ਜੈ ਬਾਬੇ ਦੀ, ਜੈ ਗੋਰਖਨਾਥ ਦੀ, ਜੈ ਹੋ।
ਕੌਣ ਆ ਗਿਆ ਦੁਪਹਿਰੇ ਦੁਪਹਿਰੇ?
ਜੋਗੀਨਾਥ ਆਏ ਨੇ ਭਗਤਾ, ਜੋਗੀਨਾਥ ਆਏ ਨੇ, ਜੈ ਜੈਕਾਰ ਹੋਵੇ।
ਹੋਰ ਬਾਬਾ
ਲਿਆ ਭਗਤਾ ਦਾਨ ਦੱਪਾ ਲਿਆ ਕੋਈ ਬਾਬਿਆਂ ਲਈ,
ਕਿਹੜਾ ਦਾਨ ਦਿੱਤਾ ਬਾਬਾ?
ਲਿਆ ਪਾਣੀ ਦਾ ਗਲਾਸ ਲਿਆ ਦੇ ਬਾਬਿਆਂ ਨੂੰ, ਗਰਮੀ ਬੜੀ ਪੈਂਦੀ ਏ। ਲਿਆ ਕਿਰਾਂ ਭਗਤਾ
ਚੱਲ ਅੰਦਰ ਬਹਿ ਬਹਿ ਜਾ ਬਾਬਾ, ਉਰੇ ਬਹਿ ਜਾ।
ਲਿਆ ਭਗਤਾ ਬਾਬਿਆਂ ਨੂੰ, ਗਰਮੀ ਬੜੀ ਪੈਂਦੀ ਏ ਬਾਹਰ, ਜੈ ਜੈਕਾਰ ਕਰਦੇ, ਜੈ ਹੋ।
ਪਾਣੀ ਦੇ ਗਲਾਸ।
ਜੀ ਕੌਣ ਆਇਆ?
ਬਾਬਾ ਜੀ ਆਏ ਨੇ।
ਹੋਰ ਭਗਤਾ ਸੁੱਖ ਸਾਂ ਦੇ?
ਸੁੱਖ ਸ਼ਾਂਤ ਹੈ ਬਾਬਾ ਜੀ।
ਚਲੋ ਚੰਗੀ ਗੱਲ ਹੈ, ਜੈ ਜੈਕਾਰ। ਲਿਆ ਬੱਚਾ, ਜੈ ਹੋ, ਜੈ ਹੋ ਬਾਬਿਆਂ ਦੀ। ਦਸ ਦੁੱਖ ਪਰੇਸ਼ਾਨੀ ਤੇਰਾ ਜੈ ਜੈਕਾਰ ਕਰੀਏ।
ਕੋਈ ਦੁੱਖ ਕੋਈ ਦੁੱਖ ਪਰੇਸ਼ਾਨੀ ਨਹੀਂ ਬਾਬਾ ਜੀ।
ਇਹ ਕੁੜੀ ਮੈਨੂੰ ਟੈਨਸ਼ਨ 'ਚ ਲੱਗਦੀ ਹੈ।
ਨਾ ਬਾਬਾ ਜੀ, ਟੈਨਸ਼ਨ ਕਾਹਦੀ, ਠੀਕ ਆ।
ਇਹਨਾਂ ਨੂੰ ਕਾਹਦੀ ਟੈਨਸ਼ਨ?
ਚੰਗੀ ਗੱਲ ਹੈ, ਬਾਬਿਆਂ ਨੂੰ ਖੋਲ ਕੇ ਦੱਸੋਗੇ ਜੈ ਜੈਕਾਰ ਹੋ ਜਾਣੀ ਹੈ। ਬੜਾ ਕੁਛ ਲਈ ਫਿਰਦੇ ਨੇ, ਅਸੀਂ ਪੜ੍ਹ ਲੈਂਦੇ ਆ ਚਿਹਰਾ ਕੁੜੀ ਦਾ, ਬੜੀ ਟੈਨਸ਼ਨ 'ਚ ਹੈ ਇਹ ਕੁੜੀ।
ਕੋਈ ਟੈਨਸ਼ਨ ਨਹੀਂ ਬਾਬਾ ਜੀ, ਉਹੀ ਲੱਗੀ ਜਾਂਦਾ ਸਾਨੂੰ।
ਖੋਲ ਕੇ ਦੱਸ ਦਿਓਗੇ, ਸਮੱਸਿਆ ਦੱਸਿਆਂ ਦੂਰ ਹੋ ਜਾਂਦੀ ਹੈ। ਤੈਨੂੰ ਸਹੀ ਗੱਲ ਦੱਸਾਂ, ਜੇ ਬਾਬੇ ਅੱਜ ਹੱਲ ਕਰਕੇ ਤੁਰ ਗਏ, ਉਮਰਾਂ ਤੱਕ ਯਾਦ ਰੱਖੋਗੇ ਬਾਬਿਆਂ ਨੂੰ। ਤੁਹਾਨੂੰ ਦੱਸਾਂ ਗੱਲ ਮੈਂ, ਐਵੇਂ ਨਹੀਂ ਫਿਰਦੇ ਕੰਨ ਪੜਵਾ ਕੇ, ਗੋਰਖਨਾਥ ਦੇ ਚੇਲੇ ਆ ਅਸੀਂ। ਦਸ ਗੱਲਬਾਤ ਭਗਤਾ ਖੁੱਲ ਕੇ ਦੱਸ। ਆ ਜਾ ਬੀਬਾ ਬੈਠ ਇੱਥੇ ਬਾਬਿਆਂ ਕੋਲ। ਲਿਆ ਬੀਬਾ ਹੱਥ ਦਿਖਾ।
ਲੋ ਬਾਬਾ ਜੀ।
ਸੱਜਾ ਹੱਥ ਕਰੀਦਾ ਕਦੇ ਵੀ, ਧਿਆਨ ਰੱਖੀ ਦੀਆਂ ਪੁਰਖਿਆਂ ਦੀਆਂ ਗੱਲਾਂ। ਤਿੰਨ ਵਾਰ ਫਾਈਲ ਲਾਈ ਸੀ।
ਹੈ ਬਾਬਾ, ਤੁਹਾਨੂੰ ਕਿਵੇਂ ਪਤਾ ਇਹ?
ਬਾਬੇ ਜਾਣੀ ਜਾਣ ਨੇ ਬੀਬਾ, ਸਾਰਾ ਕੁਝ ਲਿਖਿਆ ਏ ਹੱਥਾਂ ਦੀਆਂ ਲਕੀਰਾਂ 'ਚ ਬੰਦੇ ਦੀ ਤਕਦੀਰ ਬੰਦ ਹੁੰਦੀ ਏ, ਬਾਬੇ ਪੜ੍ਹ ਲੈਂਦੇ ਨੇ। ਤਿੰਨੇ ਵਾਰ ਫਾਈਲ ਮੋੜਤੀ ਤੇਰੀ।
ਹਾਂਜੀ ਬਾਬਾ ਜੀ।
ਬੜੇ ਵੱਡੇ ਗ੍ਰਹਿ ਉਲਝੇ ਪਏ ਨੇ ਇੱਥੇ, ਦੇਖ ਕਿੱਡੀ ਪਰੇਸ਼ਾਨੀ ਚੱਲਦੀ ਏ।
ਬਾਬਾ ਜੀ, ਤੁਸੀਂ ਹੁਣ ਹੱਲ ਕਰਨਾ ਹੈ, ਅਸੀਂ ਤਾਂ ਸਾਰੀਆਂ ਆਸਾਂ ਢਾਈ ਬੈਠੇ ਹਾਂ ਹੁਣ।
ਨਿਰਾਸ਼ ਨਹੀਂ ਹੋਈਦਾ ਜ਼ਿੰਦਗੀ ਦੇ ਵਿੱਚ, ਤੈਨੂੰ ਸੱਚੀ ਗੱਲ ਦੱਸਦਿਆਂ ਬੜਾ ਕੁਝ ਵਾਪਰਦਾ ਏ, ਜੀਵਨ ਗੋਲ ਕੁਝ ਬਹੁਤ ਕੁਝ ਘੁਮਾ ਦਿੰਦਾ ਏ। ਤੈਨੂੰ ਦੱਸਾਂ ਗੱਲ ਬੀਬਾ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਆ ਤੇਰਾ ਮਸਲਾ ਹੱਲ ਕਰਕੇ ਜਾਣਗੇ ਜੋਗੀਨਾਥ, ਬਾਲ ਬੱਚੇ ਵੀ ਯਾਦ ਰੱਖਣਗੇ ਤੇਰੇ। ਜੇ ਤੈਨੂੰ ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਦਈਏ ਬੰਨੇ ਬਾਬਿਆਂ ਨੂੰ।
ਕਰੋ ਬਾਬਾ ਜੀ ਫਿਰ ਹੱਲ ਕੋਈ।
ਲੈ ਬੀਬਾ ਆ ਕਰਤੇ ਤੇਰੇ ਬਾਰੇ ਨਿਆਰੇ। ਲਿਆ ਕਿਰਾਂ ਇੱਕ ਨਾ ਚਾਰ ਦਾਣੇ ਲਿਆ ਕਣਕ ਦੇ, ਲਿਆ ਕਿਰਾਂ ਭੱਜ ਕੇ। ਜੈ ਹੋ, ਜੈ ਜੋਗੀ,
ਆ ਲੋ ਬਾਬਾ ਜੀ।
ਜੈ ਹੋ। ਹੱਥ ਖੋਲ ਭਗਤਾ,
ਲੋ ਜੀ।
ਹੱਥ ਖੋਲ ਬੀਬਾ, ਮੁੱਠੀ ਬੰਦ ਕਰ ਲੋ। ਜੈ ਹੋ, ਜੈ ਜੋਗੀਨਾਥ ਦੀ, ਜੈ ਹੋ, ਜੈ ਹੋ। ਐਦਾਂ ਕਰਕੇ ਫੂਕ ਮਾਰ ਦਿਓ।
ਕਿੱਥੇ ਨੇ ਦਾਣੇ ਤੁਹਾਡੇ ਹੱਥਾਂ 'ਚ ਧਰੇ ਸੀ, ਕਿੱਥੇ ਆ ਦੇਖੋ। ਕਿਉਂ ਮੰਨਦੇ ਹੋ ਬਾਬਿਆਂ ਨੂੰ?
ਹਾਂਜੀ ਬਾਬਾ।
ਉੱਡ ਉੱਡ ਗਏ ਦੇਖੋ ਤੁਹਾਡੇ ਗ੍ਰਹਿ ਚੱਕਰ ਸਾਰੇ। ਲੈ ਮੇਰੀ ਗੱਲ ਪੱਲੇ ਬੰਨ ਲਈ, ਗੌਰ ਨਾਲ ਸੁਣਿਓ ਜਿਹੜਾ ਕੁਝ ਕਹਿਣ ਲੱਗੇ।
ਹਾਂਜੀ ਬਾਬਾ ਜੀ।
ਅੱਜ ਤੋਂ ਗਿਆਰਾਂ ਦਿਨਾਂ ਨੂੰ ਫਾਈਲ ਲਾ ਦੇ ਕੁੜੀ ਦੀ, ਜੋ ਕੁਝ ਹੋ ਗਿਆ ਉਹਦੇ ਤੇ ਮਿੱਟੀ ਪਾ ਦਿਓ।
ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਚੜ੍ਹਦੀ ਕਲਾ ਦੇ ਵਿੱਚ ਹੋ ਕੇ ਗਿਆਰਾਂ ਦਿਨਾਂ ਨੂੰ ਫਾਈਲ ਲਾ ਕੇ ਜੈ ਜੈਕਾਰ ਹੋ ਜਾਣੀ ਹੈ। ਤੁਹਾਡਾ ਮਹੀਨੇ ਦੇ ਵਿੱਚ ਵੀਜ਼ਾ ਨਾ ਆਇਆ ਤਾਂ ਬਾਬਿਆਂ ਨੂੰ ਬਾਬਿਆਂ ਨਾ ਜਾਣੇ।
ਠੀਕ ਹੈ ਬਾਬਾ ਜੀ।
ਇੱਥੇ ਜਿਹੜਾ ਕੁਝ ਜਮਾ ਹੋਇਆ ਪਿਆ ਸੀ ਬਾਬਿਆਂ ਨੇ ਸਾਰਾ ਹੱਲ ਕਰਤਾ, ਗ੍ਰਹਿ ਚੱਕਰ ਤੇਰੇ ਸਾਫ਼ ਹੋ ਗਏ ਬੀਬਾ।
ਹਾਂਜੀ ਬਾਬਾ ਜੀ।
ਲੈ ਭਗਤਾ ਯਾਦ ਕਰੇਗਾ ਬਾਬਿਆਂ ਨੂੰ, ਜੇ ਕਿਤੇ ਬਾਬੇ ਦੁਬਾਰੇ ਫੇਰੀ ਪਾਉਂਦੇ ਨੇ ਬਾਬਿਆਂ ਦਾ ਮਾਣ ਤਾਣ ਕਰੇਗਾ ਕੋਈ?
ਹਾਂਜੀ ਬਾਬਾ ਜੀ, ਜ਼ਰੂਰ ਕਰਾਂਗੇ ਜੀ।
ਹੂੰ
ਬਸ ਬਾਬਾ ਜੀ, ਸਾਡਾ ਆਹ ਕੈਨੇਡਾ ਵਾਲਾ ਕੰਮ ਕਰ ਦਿਓ, ਜੋ ਤੁਸੀਂ ਮੂੰਹੋਂ ਮੰਗੋਗੇ ਤੁਹਾਨੂੰ ਉਹ ਨਾਮ ਮਿਲ ਜੂਗਾ।
ਮਾਇਆ ਤੋਂ ਬਾਬੇ ਦੂਰ ਨੇ, ਯਾਦ ਰੱਖਿਓ ਕਦੇ ਵੀ ਮਾਇਆ ਨਾਲ ਮੋਹ ਨਹੀਂ ਕਰਨਾ ਚਾਹੀਦਾ। ਇਹ ਦੁਨੀਆ ਸਾਰੀ ਉਲਝਾ ਰੱਖੀ ਹੈ ਮਾਇਆ ਨੇ, ਬੰਦਾ ਮਰੂ ਮਰੂ ਕਰਦਾ ਫਿਰਦਾ, ਰਿਸ਼ਤੇ ਨਾਤੇ ਖਤਮ ਹੋਏ ਪਏ ਨੇ ਮਾਇਆ ਦੇ ਚੱਕਰ ਦੇ ਵਿੱਚ।
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ। ਠੀਕ ਹੈ ਬਾਬਾ।
ਬੜਾ ਕੁਝ ਜਾ ਰਿਹਾ ਹੈ ਇੱਥੇ, ਜਿੱਥੇ ਮਰਜ਼ੀ ਪਹੁੰਚ ਜਾਓ, ਦੂਰ ਦਰਾਡੇ ਜਾ ਕੇ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ। ਇਹ ਬਾਬੇ ਦੀਆਂ ਗੱਲਾਂ ਗੁਣਕਾਰੀ ਨੇ, ਪੱਲੇ ਬੰਨ ਕੇ ਰੱਖਿਓ।
ਠੀਕ ਹੈ ਬਾਬਾ ਜੀ।
ਠੀਕ ਹੈ, ਜੈ ਜੈਕਾਰ ਹੋ ਜਾਣੀ ਹੈ, ਜੈ ਹੋ।
ਠੀਕ ਹੈ ਬਾਬਾ।
ਲੈ ਬਾਬਾ, ਤੁਸੀਂ ਸਾਡਾ ਐਡਾ ਉਲਝਿਆ ਕੰਮ ਸੁਲਝਾਓਗੇ, ਬੋਲ ਤੁਹਾਨੂੰ ਮੂੰਹੋਂ ਕੀ ਚਾਹੀਦਾ ਆ? ਸਾਡੇ ਕੋਲ ਸਾਰਾ ਕੁਛ ਆ, ਅਸੀਂ ਜੋ ਕਹੋਗੇ ਤੁਹਾਨੂੰ ਉਹ ਦਵਾਂਗੇ।
ਬਾਬੇ ਦੂਰ ਨੇ, ਮਾਇਆ ਨਾਗਣੀ ਨੂੰ ਮੋਹ ਨਹੀਂ ਕਰਦੇ। ਇੱਕ ਗੱਲ ਤੈਨੂੰ ਇਹ ਵੀ ਕਈ ਵਾਰ ਕਹਿ ਚੁੱਕੇ ਆ ਬੀਬਾ ਅਸੀਂ। ਦੂਜੀ ਗੱਲ ਹੈ, ਜੇ ਤੁਸੀਂ ਜ਼ਿਆਦਾ ਹੀ ਮਾਣ ਤਾਣ ਕਰਨ ਦੀ ਗੱਲ ਕਰਦੇ ਹੋ, ਕੈਨੇਡੇ ਪਹੁੰਚ ਕੇ ਆਈਫੋਨ ਦਾ ਬੱਚਾ ਭੇਜ ਛੱਡੀ ਬਾਬਿਆਂ ਨੂੰ, ਇੰਸਟਾਗ੍ਰਾਮ ਚਲਾਇਆ ਕਰਨਗੇ ਬਾਬੇ ਵੀ।